ਬੱਕਰੀ ਦੇ ਤੂੰ 18,000 ਦੀ। ਬਸ ਜਿਹੜੇ ਗੱਲ ਉਹਨਾਂ ਨੇ ਕਹੀ ਐ ਨਾ, ਇੱਕ ਚ ਨਿਮੇੜਤੀ, ਥੋੜੇ ਨਹੀਂ ਹੈਗੇ, ਇੱਕ ਚ ਨਿਮੇੜਤੀ।
18 ਦੀ ਯਾਰ ਬਾਈ ਥੋੜੇ ਆ ਯਾਰ, ਨਹੀਂ ਥੋੜੇ ਆ, ਥੋੜੇ ਆ ਬਾਈ।
ਪਕਾਈ ਬਾਜੀ ਦਾ ਟਾਈਮ ਨਹੀਂ, ਮੈਂ ਹੋਰ ਬੱਕਰੀ ਹੋਰ ਵੀ ਦਵਾ ਕੇ ਤੋਰਦਾ ਦੇਣਾ।
ਮਾਂ ਬਾਬਾ ਪਾਠ ਥੱਲ ਦਾ ਦੇਖ ਬੇਗਾ ਕੰਨ ਫੜ ਕੇ ਢੰਗ ਚ ਫੜਾਣਾ
ਆਹੀ ਕੇਸ ਲੈ ਤਾਂ ਮੈਂ ਫੜਾ ਦੇਣਾ ਕੰਨ, ਤੇ ਨਹੀਂ ਚੜ ਜਾ ਮੁੰਡਿਆ ਦੇ ਕੇ ਮੁੱਛਾਂ ਨੂੰ ਵੱਟ ਜੰਨ।
ਜਾ 30,000।
18.5 ਦੀ ਦਿੰਨੇ, 19 ਦੀ ਦਿੰਨੇ, ਆ ਫੜ ਕੰਨ, ਮੈਂ ਚੜਦਾ ਆਪਦੀ ਜੰਨ।
ਨਹੀਂ ਨਹੀਂ ਛੱਡ ਚੜ ਜਾ ਛੱਡ ਜਾ।
ਕਿਉਂ ਜੀ? ਬੇੜਾ ਕਰੇ ਤੇਰਾ ਧੰਨ ਧੰਨ।
ਇਹ ਲੋਹੇ ਬੱਕਰੀ ਆ ਬਾਈ, ਘਰ ਬੱਕਰਾ ਬਹੁਤ ਬੜੀ ਬੱਕਰੀ। ਹਾਂ ਉਹ ਬੱਕਰੀ ਆਪਣੇ ਘਰ ਦੀ ਹੋਈ ਐ, ਮੈਂ ਤੈਨੂੰ ਕਹੀ ਜਾਵਾਂ ਇਹ ਬੱਕਰੀ ਮੁੱਲ ਲਈ ਬੱਕਰੀ ਇਹ ਜੀਤੋਂ ਲਈ ਆ, ਉਹਨਾਂ ਕੋਲ ਵੀ ਲੋਹਾ ਬੱਕਰਾ ਹੀ ਆ।
ਖਾਣਾ ਖੁਣਾ 'ਚ ਕੋਈ ਨੁਕਸ ਨਹੀਂ, ਦੇਖ ਲੈ ਆਪਾਂ ਨੇ। ਇੱਧਰ ਲਾਈ ਮੜੀ ਜੀ ਕਾਲੇ ਤੇ ਲਾ ਲਵੇ
ਆ ਜਾ ਬਾਬਾ ਆ ਜਾ,
ਬੈਸ, ਵੀਡੀਓ ਬਣਦੇ ਬਸ ਬਸ ਸਾਹਮਣੇ।
ਨਹੀਂ ਐ ਘੁਮਾ ਲੈਨੇ ਆਪਾਂ ਬੱਕਰੀ ਵੀਡੀਓ ਦੀ।
ਹਾਂ ਹਾਂ ਹਾਂ, ਲੈ ਵੀ ਗੱਲ ਸੁਣ ਕਾਲੇ, ਇੱਕੋ ਹੀ ਦੱਸ ਦੇ ਮੈਨੂੰ ਕਿੰਨੇ ਦੀ ਦੇਣੀ, ਪਕਾਈ ਨਹੀਂ ਮਾਰ।
ਹਾਂਜੀ ਮੈਂ ਯਾਰ ਬਾਈ ਇਹਦਾ ਮੁੱਲ ਆਪਾਂ ਜਾਇਜ਼
ਇਹਦੀ ਕੁਆਲਿਟੀ ਵਿੱਚ ਰਹਿੰਦੇ ਯਾਰ ਬੱਚੇ
ਸਾਲਿਆ
ਬੜਾ ਸਾਈਜ਼ ਹੋ ਗਿਆ, ਮੰਗੀ ਜਾਣਗੇ ਯਾਰ।
ਨਹੀਂ ਬਈ ਚੰਗੀ ਆ ਪੱਟ।
ਉੱਥੇ ਹੱਥੇ ਨਹੀਂ ਵਿਕਦੀ, ਕੱਚੀਆਂ ਗੱਲਾਂ ਨਾ ਕਰ ਮੇਰੇ ਨਾਲ, ਉੱਥੇ ਹੱਥੇ ਨਹੀਂ ਵਿਕਦੀ, ਠੀਕ ਹੈ ਗੱਲ? ਕੱਚੀਆਂ ਗੱਲਾਂ ਨਾ ਕਰ।
ਬਾ ਵੇਚਦੀ ਫਿਰ ਜਿੰਨੇ ਦੀ ਹੈਗੀ।
ਤੂੰ ਤੇਰੀ ਮਰਜ਼ੀ, ਅਗਲੇ ਤਾਂ ਬਹੁਤ ਥੱਲੇ ਖੜੇ ਨੇ। ਇਹ ਤਾਂ ਕਹਿੰਦੇ 15-16 ਦੀ ਲੈ ਦੇ, ਮੈਂ ਆਖਿਆ ਬਿਲਕੁਲ ਨਹੀਂ ਲੈਣੀ।
ਨਹੀਂ ਯਾਰ ਇੰਨੇ ਦੀ ਨਹੀਂ ਪੱਟ।
ਇਹ ਕਹਿੰਦੇ ਜਾ ਕੇ ਪੁੱਛਿਆ, ਜਿਹੜੀ ਗੱਲ ਹੋਈ, ਮੈਂ ਨਹੀਂ ਜਾਂਦਾ, ਮੇਰੇ ਚੱਲੋ ਨਾਲ।
ਹਾਂ ਹਾਂ
ਮੈਂ ਆ ਬੰਦਾ ਸੱਚਾ ਚ ਗੋਲੀ ਮਾਰਦਾ ਹੁਣ ਮਾਰੇ ਕੋਈ ਨਾ, ਡਰਨਾ ਕਿਸੇ ਤੋਂ, ਕੱਲਾ ਚਰਨੇ ਤੋਂ ਡਰਦਾ ਵੀ ਉਹਦੀ ਤਵਾਰੀ ਵੀ ਕੋਈ ਨਹੀਂ।
ਬਿਲਕੁਲ ਬਾਈ, ਬਿਲਕੁਲ। ਹਾਂ ਚਰਨਾ ਮਾਰ, ਚਰਨਾ ਮਾਰਦਾ ਵੀ ਆ ਤੇਰੇ। ਕਿਵੇਂ ਆ ਬਾਈ?
ਬੱਕਰੀ ਦੇ ਤੂੰ 18,000 ਦੀ। ਬਸ ਜਿਹੜੇ ਗੱਲ ਉਹਨਾਂ ਨੇ ਕਹੀ ਐ ਨਾ, ਇੱਕ ਚ ਨਿਮੇੜਤੀ, ਥੋੜੇ ਨਹੀਂ ਹੈਗੇ, ਇੱਕ ਚ ਨਿਮੇੜਤੀ।
18 ਦੀ ਯਾਰ ਬਾਈ ਥੋੜੇ ਆ ਯਾਰ, ਨਹੀਂ ਥੋੜੇ ਆ, ਥੋੜੇ ਆ ਬਾਈ।
ਪਕਾਈ ਬਾਜੀ ਦਾ ਟਾਈਮ ਨਹੀਂ, ਮੈਂ ਹੋਰ ਬੱਕਰੀ ਹੋਰ ਵੀ ਦਵਾ ਕੇ ਤੋਰਦਾ ਦੇਣਾ।
ਮਾਂ ਬਾਬਾ ਪਾਠ ਥੱਲ ਦਾ ਦੇਖ ਚੱਲ ਉਹ ਤਾਂ ਕੋਈ ਨਹੀਂ,
ਆਹੀ ਕੇਸ ਲੈਣਾ, ਹੋਰ ਲੈਣੀਆਂ ਨਹੀਂ ਇਹਨਾਂ ਨੇ। ਇੱਕ ਤੈਨੂੰ ਮੈਂ ਕਿਹਾ ਚੱਲ ਇੱਕੇ ਥਾਂ ਤੋਂ ਦਵਾ ਦੇਣਾ।
ਹੋਰ ਆਜੂ ਕੋਈ ਨਹੀਂ ਬਈ।
ਹਾਂ ਬਸ ਮੈਂ ਤੈਨੂੰ ਇੱਕ ਚ ਨਿਮੇੜਤਾ, ਗੂਗਲ ਪੇ ਕਰਨੇ ਨੇ, ਪੈਸੇ ਹੈ ਨਹੀਂ ਇਹਨਾਂ ਦੇ, ਗੂਗਲ ਪੇ ਕਰਨੇ ਨੇ।
ਹਾਂ ਚੱਕਰੀ ਕੋਈ ਨਹੀਂ, ਮੈਂ ਕਹਣਾ ਗੂਗਲ ਪੇ ਕਰਦੀ
ਫੇਰ ਤਾਂ ਮੈਂ ਫੜਾ ਦੇਣਾ ਕੰਨ, ਫੇਰ ਤਾਂ ਮੈਂ ਫੜਾ ਦੇਣਾ ਕੰਨ,
ਕਰਦੀ ਕੋਈ ਨਹੀਂ ਗੂਗਲ ਪੇ ਕਰ, ਕੰਨ ਫੜ ਕੇ ਢੰਗ ਚ ਫੜਾਣਾ
ਤੇ ਨਹੀਂ ਚੜ ਜਾ ਮੁੰਡਿਆ ਦੇ ਕੇ ਮੁੱਛਾਂ ਨੂੰ ਵੱਟ ਜੰਨ।
ਜਾ 30,000 ਦੀ ਲੈ ਯਾਰ ਭੈਣ ਦੀ ਲਾਨੇ।
ਕੋਈ ਤੀ ਦੀ ਨਹੀਂ ਵਿਕਦੀ, ਕੱਚੀ ਐ ਪੜੋਈਆ ਹਲੇ 2 ਮਹੀਨੇ।
ਪੱਠ ਕੱਚੀ ਦਾ ਹੈਗੀ, ਪੱਠ ਸਾਫ ਆ, ਮੰਨ ਗਿਆ ਮੈਂ ਤੇਰੀ ਗੱਲ, ਕੱਚੀ ਵੀ ਮੰਨ ਗਿਆ।
ਉਹ ਚੱਲ ਤਾਂ ਦੇਖ ਲਈ ਮੌਕੇ ਸਾ।
ਤੇ ਪੱਠ ਕਬੂਤਰ ਦਾ ਬੱਚਾ ਹੀ ਆ, ਇਹ ਨਹੀਂ ਗੱਲ।
ਜੇ ਕਬੂਤਰ ਦਾ ਬੱਚਾ ਤੀ ਤਾਂ ਹੀ ਤੇਰੇ ਲਈ ਆਏ ਆ, ਨਹੀਂ ਜੇ ਕਬੂਤਰ ਡਾਰੀ ਨਾ ਮਾਰਦਾ ਜਮਾ ਨਹੀਂ ਆਉਂਦਾ ਤੀ।
ਹਾਂ ਬਾ ਜਮਾ ਨਹੀਂ ਆਉਂਦਾ ਸੀ।
ਹਾਂ
ਹਾਂ ਆਪਾਂ ਵੀ ਫਿਰ ਪਸ਼ੂ ਦੇ ਹੀ ਮੰਗਦੇ ਹੁੰਦੇ ਰਾਜੂ ਪੈਸੇ, ਵੀ ਜਿੱਦਾਂ ਦੀ ਚੀਜ਼ ਆ।
ਹੁਣ ਭਜਾਉਣਾ ਨੇਮ, ਮੈਂ ਹੁਣ ਭੱਜਣ ਵਾਲਾ ਵੀ ਆ।
ਨਹੀਂ ਭਜਾਉਂਦਾ ਨਹੀਂ, ਨਹੀਂ ਭਜਾਉਂਦਾ ਨਹੀਂ ਮੈਂ ਤੈਨੂੰ। ਬਸ ਲੈ ਜਾ ਤੂੰ ਯਾਰ, ਅੱਗੇ ਕਿਹੜਾ ਇੰਨੇ ਪਹੂ ਵੇਚ ਆ।
18.5 ਦੀ ਦਿੰਨੇ, 19 ਦੀ ਦਿੰਨੇ, ਆ ਫੜ ਕੰਨ, ਮੈਂ ਚੜਦਾ ਆਪਦੀ ਜੰਨ।
ਨਹੀਂ ਨਹੀਂ ਛੱਡ ਚੜ ਜਾ ਛੱਡ ਜਾ।
ਕਿਉਂ ਜੀ? ਬੇੜਾ ਕਰੇ ਤੇਰਾ ਧੰਨ ਧੰਨ।
ਪੂਰਿਆਂ ਦੀ ਮਾਰ ਰਾਜੂ।
ਨਹੀਂ ਹੋਣੀ ਵੀਰੇ,
ਖੜ ਜਾ
ਬਾ ਹੋ ਗਈ ਆ ਦੇ,
ਨਹੀਂ ਹੋਣੀ ਵੀਰੇ,
ਯਾਰ 2 ਮਿੰਟ ਖੜ ਜਾ।
ਉਹ ਪੂਰਿਆਂ ਦੀ ਕਰ ਦੂੰ।
ਨਹੀਂ ਹੋਣੀ, ਨਹੀਂ ਹੋਣੀ।
ਦੇਣੀ ਹੈ ਪੂਰਿਆਂ ਦੀ, ਦੇਣੀ ਹੈ
ਕੱਚੀ ਆ।
ਬੜਾ 20 ਦੀ 20 ਦੀ 20 ਦੀ
ਪੂਰਿਆਂ ਦੀ, ਦੇਣੀ ਹੈ ਪੂਰਿਆਂ ਦੀ। ਹਾਂ ਪੂਰਿਆਂ ਦੀ, ਪੂਰਿਆਂ ਦੀ ਦੇ ਦੇ, ਮੰਨ ਲੈ। ਕਿਉਂ ਵਿਚਾਰੇ ਆਏ ਨੂੰ ਦਰ ਨੂੰ ਦਰ ਤੋਂ ਖਾਲੀ।
ਉਹ ਕੋਈ ਨਹੀਂ ਫਿਰ ਹੁਣ ਪਾਠ ਵੀ ਆ ਰਾਜੂ, ਆਪਾਂ ਬਾਹੇ ਯਾਰ ਦੇ।
ਦਰ ਤੋਂ ਇਹ ਫਕੀਰ ਨੂੰ ਖਾਲੀ ਨਾ ਮੋੜੀਏ, ਫਕੀਰ ਨੂੰ ਖਾਲੀ ਨਾ ਮੋੜੀਏ ਓਏ,
ਹਾਂ, ਹਾਂ ਨਹੀਂ ਮੋੜਦਾ।
ਲਾ ਦੇ ਯਾਰ,
ਆਟੇ ਦੀ ਚੁਟਕੀ ਪਾ ਕੇ ਤੋਰੀਏ।
ਹਾਂ, ਜਮਾਂ ਨਹੀਂ ਮੋੜਦੇ ਖਾਲੀ, ਆਪਾਂ ਜਦੇ ਝੋਲੀ ਪਾ ਦੇਣੀ।
ਹਾਂ
ਇੱਕੇ ਵਾਰੀ ਲਾ ਦੇ ਪੈਸੇ ਬਸ।
ਇੱਕੇ ਵਾਰੀ
ਪੱਕੀ ਮੰਨ।
ਲਾ ਦੇ ਕੁਛ ਕਿਹੜਾ ਹੋ ਜੂ, ਭਾਜੀ ਛਾਲ ਮਾਰ ਕੇ ਬਾਂਸ ਉੱਤੋਂ ਦੀ।
ਆ ਭਾਜੀ ਤੂੰ ਹੋਰ ਬਹੁਤ ਖਾ ਲਗਾ
ਹਾਂ
ਹਾਂ ਲੈ
ਨਹੀਂ ਖਾਲ ਘੜੋ
ਹਾਂ,
ਵੇਚਤੀ, ਉਹ ਲੈ ਲੈਤੀ, ਲੈ ਦਿੱਤੀ ਯਾਰ, ਆਜ ਦਾ ਵੇ ਘਾਟਾ ਵੇਚਤੀ ਬਸ ਪੂਰੀ 21,000 ਦੀ।
ਲੈ ਦੇ ਬਸ।
ਫੜ ਕੰਨ
ਨਹੀਂ ਬਾਈ, ਓਏ
ਬਸ ਠੀਕ ਆ, ਫੜ।
ਲੈ ਜਾ, ਤੂੰ ਲੈ ਜਾ ਯਾਰ, ਚੱਲ
ਨਹੀਂ ਰਾਜੂ ਵੀਰੇ, ਉਹ ਵੀਰੇ ਇਹਨੇ ਦੀ ਆਪ ਨੂੰ ਵੀ ਨਹੀਂ ਪਈ। ਮੰਨ ਮੰਨ ਰਾਜੂ, ਮੰਨ ਵੀਰ, ਮੰਨ ਯਾਰ, ਮੰਨ ਜਾ ਵੀਰ ਬਣ ਕੇ, ਮੰਨ ਜਾ ਰਾਜੂ, ਬਾਈ ਬਣ ਕੇ ਮੰਨ ਜਾ ਰਾਜੂ।
ਵਾਹ ਪੈਸੇ ਲੈ ਲੈ, ਨਾਟੀ ਕਰਾ ਲੈ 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 ਬਸ ਬਸ ਨਾ ਆ ਸੌਦਾ ਨਾ ਖਰਾਬ ਕਰ ਸੌਦਾ। ਮੈਨੂੰ ਪਤਾ ਨਹੀਂ ਲੈਂਦੇ, ਉਹ ਨਹੀਂ ਲੈਂਦੇ, ਨਹੀਂ ਲੈਂਦੇ, ਨਹੀਂ ਲੈਂਦੇ।
ਕੋਈ ਨਹੀਂ, ਰਹਿਣ ਦੇ ਫਿਰ, ਰਹਿਣ ਦੇ ਫਿਰ, ਰਹਿਣ ਦੇ ਫਿਰ, ਖੜੀ ਰਹਿਣ ਦੇ, ਕੋਈ ਰਹਿਣ ਦੇ।
ਬਾਈ 21 ਦੀ ਪੂਰੀ,
ਨਹੀਂ ਬਾਈ, ਮੰਨ ਫਿਰ ਤੇ ਆਪਣੀ ਖਰੀਦ ਵੀ ਨਹੀਂ ਮੋੜਦੀ, ਇਹ ਖਰੀਦ ਵੀ ਨਹੀਂ ਮੋੜਦੀ। ਕੋਈ ਨਹੀਂ ਵੀਰੇ, ਆਪਾਂ ਨਹੀਂ, ਮੰਨ ਯਾਰ ਰਾਜੂ ਯਾਰ
ਸਾਢੇ 21 ਦੀ ਹੋ ਗਈ ਬਸ। ਫੜ ਲਓ ਲੈ ਜਾ
ਬਸ ਠੀਕ ਆ।
ਵੀਰੇ, ਬਾਈ ਬਣ ਕੇ ਯਾਰ, ਮੰਨ ਜਾ ਭਰਾ ਬਣ, ਉਹ ਮੰਨ ਜਾ ਵੀਰ ਬਣ ਕੇ।
ਪੈਸੇ ਪਾਓ ਬਸ, ਚੁੱਪ ਕਰ ਜਾ, ਚੁੱਪ ਕਰ ਜਾ ਓਏ। ਉਹ ਤੂੰ ਪਰੇ ਖਾਨਾ ਤੈਨੂੰ ਪਾ ਪੈਸੇ, ਪਾ ਪੈਸੇ ਯਾਰ ਬਸ ਮੈਂ ਨਹੀਂ
ਤੂੰ ਹੀ ਮਾਰ ਦੇ, ਤੂੰ ਹੀ ਮਾਰਨੀਆਂ ਤਾਂ ਨਹੀਂ ਪਰ ਬਣਦੀ ਯਾਰ। ਮੰਨ, ਮੰਨ ਜਾ
ਮੰਨ ਲਿਆ ਮੈਂ ਤਾਂ ਜਮੀ ਨਹੀਂ ਪਾ ਡਰਾਈਵਰ ਨੂੰ ਯਾਰ।
ਤੂੰ ਹੀ ਯਾਰ, ਹੋਰ ਘੱਟ ਦੇ ਦੇ। ਪੈਸੇ ਦਾ
ਕੱਚੀ ਆ ਹਲੇ।
ਜਿਵੇਂ ਮਰਜ਼ੀ ਦੇ ਦਿਓ ਯਾਰ, ਕੋਈ ਨਹੀਂ।
ਉਹ ਪੈਸੇ ਦਾ ਕੋਈ ਨਹੀਂ, ਜਿਵੇਂ ਮਰਜ਼ੀ ਕਰ ਲਓ, ਕੋਈ ਚੱਕਰ ਨਹੀਂ, ਪਰ ਇੰਨੇ ਦੀ ਪੈਂਦੀ ਨਹੀਂ ਯਾਰ।
ਸ਼ਾਬਾਸ਼ ਏ, ਮਾਂ ਦੇ ਪੁੱਤ ਨੇ ਨਵੀਂ ਕੱਢ ਲੈ ਓਏ, ਨਵੀਂ ਜਮੀ।
ਹਾਂ ਬਿਲਕੁਲ, ਨਵੀਂ ਪਾਠਾ,
ਉਹ ਯਾਰ ਹੁਣ ਜੇ ਨਵੀਂ
ਖਾਲ ਤੂੰ ਘੱਟ ਦਿੱਤੀ ਹੁਣ ਰਾਜੂ।
ਨਵੀਂ ਪੈਸੇ ਆ, ਨਵੀਂ ਪਾਠਾ।
ਪੱਠ ਹੈ ਤਾਂ ਹੀ ਇਕੱਠ ਹੈ।
ਹਾਂ
ਹਾਂ
ਬਿਜਲੀ ਮਹਿਕਮੇ ਤੇ ਰਿਟਾਇਰ ਹੈ ਲਾਈਨਮੈਨ
ਇਹ ਲਾਈਨਮੈਨ ਲਟੈਰ ਹੈ, ਲਾਈਨਮੈਨ ਲਟੈਰ ਹੈ ਚੰਡੀਗੜ੍ਹ ਦਾ।
ਚੰਡੀਗੜ੍ਹ ਤੇ।
ਵਧੀਆ ਵਿਚਾਰਾ, ਰੱਬ ਦਾ ਰੂਪ ਹੈ।
ਹਾਈ ਕੋਰਟ ਮੈਂ ਲੱਗਿਆ ਹੋਇਆ ਤਾਂ ਪਹਿਲਾਂ ਹਾਈ ਕੋਰਟ ਮੈਂ ਤਾਂ ਫਿਰ ਬਿਜਲੀ ਵਾਲੀ ਵਿਚਾਰ
ਹੈਂ ਚਲੋ ਰੱਬ ਦਾ ਰੂਪ ਹੈ ਓਏ, ਰੱਬ ਦੀਆਂ ਰੂਹਾਂ ਨੇ, ਆਪਾਂ ਮਾੜਾ ਨਾ ਕਿਸੇ ਨੂੰ ਕਹੋ। ਮੈਂ ਪੈਸੇ ਲੈ ਬਈ,
ਵੀਰੇ, ਇੰਨੇ ਦੀ ਹੋਣੀ ਨਹੀਂ ਯਾਰ ਬਾਈ ਰਾਜੂ, ਮੰਨ ਯਾਰ ਬਾਈ ਬਣ ਕੇ ਯਾਰ,
ਪੈਸੇ ਕਹਿ ਲੈ
ਜਾਂ ਪਰਚੀ ਕਰਾ ਦੇਣਗੇ ਇਹ।
ਮੋੜਦੀ ਯਾਰ ਬਾਈ, ਕੋਈ ਨਹੀਂ, ਰਹਿਣ ਦੇ ਬਾਈ ਯਾਰ,
ਉਹਨਾਂ ਧੱਕਾ ਨਾ ਕਰ ਰਾਜੂ। ਨਹੀਂ ਅਸੀਂ ਨਹੀਂ
ਹੈਂ।
ਰਹਿਣ ਦੇ।
ਜਿੰਨੇ ਤੇਰੀ ਜ਼ਬਾਨ ਨਹੀਂ ਮੋੜੀ ਤਾਂ ਕਰਤੀ ਨਾ।
ਇਹ ਬੰਦਿਆਂ ਨੇ ਮੇਰੀ ਜ਼ਬਾਨ ਨਹੀਂ ਮੋੜੀ।
ਸਹੀ ਗੱਲ ਆ।
ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਬਾਈ, ਪਰ ਯਾਰ ਆਪਾਂ ਨੂੰ ਵੀ ਵੀਰੇ,
ਤੁਹਾਨੂੰ ਇੱਕ ਵਾਰੀ ਨਹੀਂ ਕਿਹਾ ਵੀ ਜਿੰਨੇ ਲਾ ਰਹੇ ਨਹੀਂ ਲਾ ਰਹੇ। ਉਹਨੂੰ ਕਿਹਾ ਸੀ।
ਸਾਢੇ 21 ਦੀ ਕਿਹਾ ਤੈਨੂੰ,
ਉਹ ਮੈਂ ਤੇਰੀ ਗੱਲ ਸੁਣ ਗਿਆ, 21.5 ਨੂੰ ਸੁਣ ਗਿਆ।
ਲੈ ਕਰੀ। ਇਹ ਨਹੀਂ ਲਿਜਾਣਗੇ ਨਾ ਲਿਜਾਣ, ਸਾਨੂੰ ਇੱਕ ਸੌ ਮਿਹਣਾ ਹੋ ਜਾਂਦਾ ਸਾਲਾ ਮੈਦਾਨ ਚੋਂ ਹੱਲਣਾ।
ਹਾਂ ਹਾਂ,
ਪੂਰੀ 22,000 ਦੀ ਹੋ ਗਈ ਓਏ। ਚੱਕ ਨਾ ਫੇਰ ਨਹੀਂ ਹੋ ਜਾ ਪਰੇ
ਮੇਰੀ ਗੱਲ ਸੁਣ ਰਾਜੂ, ਲਿਆਣੀਆਂ ਪੱਟ,
ਪਤਾ ਕਿਆ ਗੱਲ
ਉੱਤਾ ਨਾ ਨਾ ਨਾ
ਲਿਆਣੀਆਂ ਪੱਟ, ਮੰਨ
ਨਹੀਂ, ਪਤਾ ਕਿਆ ਗੱਲ ਹੈ, ਜਾਣਾ ਲਾ ਕੋਈ ਫਾਇਦਾ ਨਹੀਂ ਹੈ।
ਮੇਰਾ ਦਿਮਾਗ ਹਲਾਤਾ।
ਉਹ ਨਹੀਂ, ਠੀਕ ਆ, ਠੀਕ ਆ।
ਹਰ ਮੁਕਾਦਰ ਕਰ ਹੇ ਬੰਦਿਆ, ਹਰ ਪੈਸੇ ਪਾ ਕੇ ਗਲ ਚ ਰੱਸਾ ਖਿੱਚੀ ਫਿਰੂ ਮੈਂ ਉਰੇ।
ਪੂਰੇ ਲੱਗ ਗਏ।
ਉਹ ਬੁੜਾ ਜਾਣਾ ਜਾਣੀ।
ਚੱਲ ਯਾਰ,
ਲੈ ਯਾਰ, ਲੈ ਜਾ, ਹੋ ਗਈ ਯਾਰ।
ਓ ਲੈ ਜਾ ਓਏ, ਹੋ ਗਈ ਚੱਕ।
ਗਿਣੋ, ਗਿਣਾਓ ਪੈਸੇ।
ਬਾਹਲਾ ਧੱਕਾ ਕਰ ਜਾਣਾ ਤੂੰ ਕਦੇ ਕਦੇ।
ਬਸ ਧੱਕਾ ਹੀ ਹੁੰਦਾ ਹੈ। ਆਪਦੇ ਘਰ 'ਚ ਧੱਕਾ ਹੁੰਦਾ, ਦੂਏ ਨਾਲ ਨਹੀਂ ਹੁੰਦਾ। ਹਾਂ ਐਡੀ ਦੂਰੋਂ ਬੰਦਾ ਹੈ ਚੰਡੀਗੜ੍ਹ ਤੋਂ। 3 4 5 6 7 8 ਭਾਈ ਚੱਕੋ ਮੇਰੇ ਭਾਈ, ਖੁਸ਼ ਹੈ? ਕੋਕਾ ਹੀ ਪੀਸ ਲੈਤਾ, ਪਰ ਬੰਦਾ ਦਲੇਰ ਦੇਖ ਲੈ, 500 ਦੀ ਦਿੰਦਾ ਮੈਨੂੰ ਖੁਸ਼ ਹੋ ਕੇ। ਜੇ ਕਹਿੰਦਾ ਘਾਟਾ ਜੇ ਵਾਧਾ, ਰਾਜੂ ਤੂੰ ਖੁਸ਼ ਰਹਿ।
ਪਸ਼ੂ ਵੀ ਚੰਗੇ ਲੈ ਕੇ ਦਿੱਤੇ ਬਾਈ,
ਲੈ ਫੜ ਫਿਰ।
ਪਸ਼ੂ ਤਾਂ ਫਿਰ ਆਪਾਂ ਅਗਲੇ ਨੂੰ ਚੰਗੇ ਹੀ ਲੈ ਕੇ ਦਿੰਨੇ ਆ, ਮਾੜਾ ਨਹੀਂ।
ਪਸ਼ੂ ਵੀ ਚੰਗੇ। ਪਸ਼ੂ ਵੀ ਹੁਣ 40 ਇੰਚ ਫਿਰਦਾ ਬੱਕਰੀ।
ਕਿਉਂ ਸਾਡਾ ਗਾਹਕ ਮਰ ਜਾਂਦਾ ਜੇ ਮਾੜਾ ਦਵਾ।